ਕਾਯੋਗ ਪੰਜਾਬੀਓ ਅੱਜ ਦਾ ਦਿਨ ਪੰਜਾਬ ਦੇ ਲਈ ਖਾਸ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਰਾਇਚ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਦੇ ਵਿਸ਼ੇਸ਼ ਯਾਤਰਾ ਅਤੇ ਵਿਸ਼ੇਸ਼ ਵਿਜ਼ਨ ਕਰਕੇ ਅੱਜ ਪੰਜਾਬ ਦੇ ਵਿੱਚ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਭਾਰਤ ਦੇ ਵਿੱਚ ਪਹਿਲਾ ਸੂਬਾ ਹੋਏਗਾ ਪੰਜਾਬ ਜਿਹਦੇ ਵਿੱਚ ਇਹ ਸਿਹਤ ਬੀਮਾ ਯੋਜਨਾ ਤਿਆਰੀ ਹੈ ਦੁਨੀਆ ਦੇ ਜਿਹੜੇ ਵੱਡੇ ਦੇਸ਼ ਆ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਿਹਤ ਬੀਮਾ ਯੋਜਨਾ ਆ ਸੋ ਇਸ ਤਰ੍ਹਾਂ ਅੱਜ ਇਹ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਆ ਕਿ 10 ਲੱਖ ਤੱਕ ਦਾ ਜਿਹੜਾ ਇਲਾਜ ਆ ਉਹ ਪੰਜਾਬ ਦੇ ਬਹੁਤ ਸਾਰੇ ਮੈਜੋਰਟੀ ਪ੍ਰਾਈਵੇਟ ਹਸਪੀਟਲਸ ਔਰ ਬਹੁਤ ਸਾਰੇ ਟਾਪ ਬਹੁਤ ਸਰਕਾਰੀ ਹਸਪਤਾਲਾਂ ਦੇ ਵੀ ਤੁਹਾਡਾ ਇਲਾਜ 10 ਲੱਖ ਰੁਪਏ ਤੱਕ ਦਾ ਰਾਜ ਕੋਈ ਵੀ ਇਲਾਜ ਕੋਈ ਇਹਦੇ ਚ ਕੋਈ ਪਗੰਦੀ ਨਹੀਂ ਹੈ ਪਿਆ ਇਲਾਜ ਹੋ ਸਕਦਾ ਆ ਨਹੀਂ ਹੋ ਸਕਦਾ 10 ਤੋਂ 10 ਲੱਖ ਤੱਕ ਦਾ ਇਲਾਜ ਤੁਹਾਡਾ ਤੇ ਮੁਫਤ ਹੋਵੇਗਾ ਤੁਸੀਂ ਸਿਰਫ ਕਾਰਡ ਲੈ ਕੇ ਜਾਣਾ ਤੁਸੀਂ ਕੋਈ ਵੀ ਪੈਸਾ ਉੱਥੇ ਨਹੀਂ ਦੇਣਾ ਸਾਰਾ ਖਰਚਾ ਸਰਕਾਰ ਦੇਗੀ ਔਰ ਇਹ ਆਮ ਆਦਮੀ ਪਾਰਟੀ ਦਾ ਨਜ਼ਰੀਆ ਆ ਲੋਕਪੱਖੀ ਤਰੀਕਾ ਆ ਕਿਉਂ ਇਹ ਸਾਰੇ ਯੋਜਨਾਵਾਂ ਧਰਮਾ ਜਾਤਾਂ ਰੰਗਾ ਨਸਲਾਂ ਤੇ ਆਦਤ ਤੱਕ ਬਕਰੀਆਂ ਤੋਂ ਉੱਪਰ ਰੁਕੇ ਦਿੱਤੀ ਜਾ ਰਹੀਆਂ ਆ ਸਮੁੱਚੇ ਪੰਜਾਬ ਨੂੰ ਸਮੁੱਚੀ ਆਮ ਸਰਕਾਰ ਨੂੰ ਔਰ ਸਾਰੇ ਸਮੂਹ ਆਮ ਆਦਮੀ ਪਾਰਟੀ ਦੇ ਸਾਥੀਆਂ ਨੂੰ ਬਹੁਤ-ਬਹੁਤ ਫਤਾਈ। ਕਾਯੂਕ ਪੰਜਾਬੀਓ ਅੱਜ ਦਾ ਦਿਨ ਪੰਜਾਬ ਦੇ ਲਈ ਹਾਸਕਤੇ ਹੋਏ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾੜੀ ਜੀ ਦੀ ਯੋਗ ਰਾਇਚ ਮੁੱਖ ਮੰਤਰੀ ਸਤਾਤ ਭਗਵਨ ਸਿੰਘ ਮਾਨ ਜੀ ਦੇ ਵਿਸ਼ੇਸ਼ ਯਤਰਾ ਔਰ ਵਿਸ਼ੇਸ਼ ਵਿਜ਼ਨ ਕਰਕੇ ਅੱਜ ਪੰਜਾਬ ਦੇ ਵਿੱਚ ਸਿਹਤ ਬੀਮਾ ਯੋਜਨਾ ਜਰੀਆ ਉਹ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਭਾਰਤ ਦੇ ਵਿੱਚ ਪਹਿਲਾ ਸੂਬਾ ਹੋਏਗਾ ਪੰਜਾਬ ਜਿਹਦੇ ਵਿੱਚ ਇਹ ਸਿਹਤ ਬੀਮਾ ਯੋਜਨਾ ਦਿੱਤੀ ਜਾ ਰਹੀ ਹੈ। ਦੁਨੀਆਂ ਦੇ ਜਿਹੜੇ ਵੱਡੇ ਦੇਸ਼ ਆ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਸਿਹਤ ਬੀਮਾ ਯੋਜਨਾ ਆ। ਸੋ ਇਸ ਤਰ੍ਹਾਂ ਅੱਜ ਇਹ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਕਿ 10 ਲੱਖ ਤੱਕ ਦਾ ਜਿਹੜਾ ਇਲਾਜ ਆ ਉਹ ਪੰਜਾਬ ਦੇ ਬਹੁਤ ਸਾਰੇ ਮੈਜੋਰਿਟੀ ਪ੍ਰਾਈਵੇਟ ਹਸਪੀਟਲਸ ਔਰ ਬਹੁਤ سارے ਟਾਪ ਬਹੁਤ ਸਰਕਾਰੀ ਹੱਤ ਤਾਲਾ ਦੇ ਵੀ ਤੁਹਾਡਾ ਇਲਾਜ 10 ਲੱਖ ਰੁਪਏ ਤੱਕ ਦਾ ਇਲਾਜ ਕੋਈ ਵੀ ਇਲਾਜ ਕੋਈ ਇਹਦੇ ਵਿੱਚ ਕੋਈ ਪਗੰਗੀ ਨਹੀਂ ਹੈ ਪਿਆ ਇਲਾਜ ਹੋ ਸਕਦਾ ਆ ਨਹੀਂ ਹੋ ਸਕਦਾ ਸੋ 10 ਲੱਖ ਤੱਕ ਦਾ ਇਲਾਜ ਤੁਹਾਡਾ ਤੇ ਮੁਫਤ ਹੋਵੇਗਾ ਤੁਸੀਂ ਸਿਰਫ ਕਾਰਡ ਲੱਕ ਜਾਣਾ ਤੁਸੀਂ ਕੋਈ ਵੀ ਪੈਸਾ ਉੱਥੇ ਨਹੀਂ ਦੇਣਾ ਸਾਰਾ ਖਰਚਾ ਸਰਕਾਰ ਦੇਗੀ ਔਰ ਇਹ ਆਮ ਆਦਮੀ ਪਾਰਟੀ ਦਾ ਨਜ਼ਰੀਆ ਆ ਲੋਕਪੱਖੀ ਤਰੀਕਾ ਆ ਕਿਉਂ ਇਹ ਸਾਰੇ ਯੋਜਨਾਵਾਂ ਧਰਮਾਂ ਜਾਤਾਂ ਰੰਗਾਂ ਨਸਲਾਂ ਤੇ ਆਦਤਿਕ ਬਕਰੀਆਂ ਤੇ ਉੱਪਰ ਰੁਕਿ ਦਿੱਤੀਆਂ ਰਹੀਆਂ ਸੋ ਸਮੁੱਚੇ ਪੰਜਾਬ ਨੂੰ ਸਮੁੱਚੀ ਆਮ ਆਦਮੀ ਸਰਕਾਰ ਨੂੰ ਔਰ ਸਾਰੇ ਸਮੂਹ ਆਮ ਆਦਮੀ ਪਾਰਟੀ ਦੇ ਸਾਥੀਆਂ ਨੂੰ ਬਹੁਤ-ਬਹੁਤ ਫਤਾਈ। ਤਾਂ ਲੋਕ ਪੰਜਾਬੀਓ ਅੱਜ ਦਾ ਦਿਨ ਪੰਜਾਬ ਦੇ ਲਈ ਘਾਸਕ ਤੇ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਰਚ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਦੇ ਵਿਸ਼ੇਸ਼ ਯਤਰਾ ਔਰ ਵਿਸ਼ੇਸ਼ ਵਿਜ਼ਨ ਕਰਕੇ ਅੱਜ ਪੰਜਾਬ ਦੇ ਵਿੱਚ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਭਾਰਤ ਦੇ ਵਿੱਚ ਪਹਿਲਾ ਸੂਬਾ ਹੋਏਗਾ ਪੰਜਾਬ ਜਿਹਦੇ ਵਿੱਚ ਇਹ ਸਿਹਤ ਬੀਮਾ ਯੋਜਨਾ ਦਿੱਤੀ ਜਾ ਰਹੀ ਹੈ। ਦੁਨੀਆਂ ਦੇ ਜਿਹੜੇ ਵੱਡੇ ਦੇਸ਼ ਆ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਿਹਤ ਬੀਮਾ ਯੋਜਨਾ ਆ। ਸੋ ਇਸ ਤਰ੍ਹਾਂ ਅੱਜ ਇਹ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਕਿ 10 ਲੱਖ ਤੱਕ ਦਾ ਜਿਹੜਾ ਇਲਾਜ ਆ ਉਹ ਪੰਜਾਬ ਦੇ ਬਹੁਤ ਸਾਰੇ ਮੈਜੋਰਿਟੀ ਪ੍ਰਾਈਵੇਟ ਹਸਪਤਲਸ اور ਬਹੁਤ ਸਾਰੇ ਟਾਪ ਉਹ ਸਰਕਾਰੀ ਹਸਪਤਾਲਾਂ ਦੇ ਵੀ ਤੁਹਾਡਾ ਇਲਾਜ 10 ਲੱਖ ਰੁਪਏ ਤੱਕ ਦਾ ਇਲਾਜ ਕੋਈ ਵੀ ਇਲਾਕਾ ਕੋਈ ਵੀ ਚ ਕੋਈ ਪਗੰਗੀ ਨਹੀਂ ਹੈ ਪਿਆ ਇਲਾਜ ਹੋ ਸਕਦਾ ਆ ਨਹੀਂ ਹੋ ਸਕਦਾ ਸੋ 10 ਲੱਖ ਤੱਕ ਦਾ ਇਲਾਜ ਤੁਹਾਡਾ ਤੇ ਮੁਫਤ ਹੋਵੇਗਾ ਤੁਸੀਂ ਸਿਰਫ ਕਾਰਡ ਲੈ ਕੇ ਜਾਣਾ ਤੁਸੀਂ ਕੋਈ ਵੀ ਪੈਸਾ ਉੱਥੇ ਨਹੀਂ ਦੇਣਾ ਸਾਰਾ ਖਰਚਾ ਸਰਕਾਰ ਦੇਗੀ ਔਰ ਇਹ ਆਮ ਆਦਮੀ ਪਾਰਟੀ ਦਾ ਨਜ਼ਰੀਆ ਆ ਲੋਕਪੱਖੀ ਤਰੀਕਾ ਆ ਕਿਉਂ ਇਹ ਸਾਰੇ ਯੋਜਨਾਵਾਂ ਧਰਮਾਂ ਜਾਤਾਂ ਰੰਗਾਂ ਨਸਲਾਂ ਤੇ ਆਦਤਿਕ ਬਕਰੀਆਂ ਤੋਂ ਉੱਪਰ ਰੁਕ ਕੇ ਦਿੱਤੀ ਜਾ ਰਹੀ ਆ ਸੋ ਸਮੁੱਚੇ ਪੰਜਾਬ ਨੂੰ ਸਮੁੱਚੀ ਮਾਨ ਸਰਕਾਰ ਨੂੰ ਔਰ ਸਾਰੇ ਸਮੂਹ ਆਮ ਆਦਮੀ ਪਾਰਟੀ ਦੇ ਸਾਥੀਆਂ ਨੂੰ ਬਹੁਤ ਬਹੁਤ ਫਤਾਈ